ਔਰ ਲੇਟ ਅਗਰ ਦਿਨ ਬਤੀ ਜਾ ਕਰੇ ਕੰਮ ਕਰ ਵੀ ਬਹੁਤ ਹੁੰਦੇ ਨੇ ਆਪਿਆ ਗਏ ਭਾਈ ਕੋਟਾ ਛੀਟ ਚੁਲੀ ਆ ਗਈ ਉਹ ਪੈਨ ਬੱਕ ਬੋਟਾ ਬੋਟਾ ਮੈਂ ਕਰ ਤੇ ਦਾਦੇ ਸੀਟ ਦੇ ਇਹ ਜਿਹੜੇ ਪੇਜ ਵਾਲੇ ਆ ਨਾ ਆਹ ਆ ਪੇਜ ਵਾਲੇ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਆਹ ਵਾਲੇ ਇਹਨਾਂ ਦੇ ਨਾਲ ਜਿਹੜੀ ਕੁੜੀ ਕੰਮ ਕਰਦੀ ਹੈ ਨਾ ਉਹਦਾ ਹਸਬੰਡ ਆਇਆ ਸੀ ਮੇਰੇ ਕੋਲੇ ਇਹ ਮੇਰੀ ਵਾਈਫ ਆ ਤੇ ਇਹ ਬੰਦੇ ਸ਼ਹਿ ਦਿੰਦੇ ਇਹਨੂੰ ਤੇ ਘਰੇ ਨਹੀਂ ਆਉਣ ਦਿੰਦੇਗੇ ਤੇ ਦੋ ਜਵਾਕ ਭੁੱਖੇ ਮਰਦੇ ਆ ਘਰੇ ਤੇ ਰੋਂਦੇ ਆ ਤੇ ਇਹ ਧਮਕੀਆਂ ਦਿੰਦੇ ਸਾਨੂੰ ਇਹਨਾਂ ਦੀ ਕੋਈ ਵੀਡੀਓ ਹੋਵੇ ਜਿਹੜੀ ਚੱਜ ਦੀ ਹੋਵੇ ਤੇ ਨਹੀਂ ਇੰਨਾ ਗੰਦ ਪਾਇਆ ਇਹਨਾਂ ਨੇ ਤੇ ਕੋਈ ਚੱਕਰ ਨਹੀਂ ਇਹ ਵੀ ਕਰਦੇ ਹਿਸਾਬ ਕਿਤਾਬ ਇਹਨਾਂ ਨਾਲ ਵੀ ਮੇਰੇ ਖੁੱਦ ਨੂੰ ਹੁੰਦਾ ਪਹਿਲਾਂ ਸਪੈਲਿੰਗ ਸਿੱਖ ਲੈ ਫੁੱਗੂ ਛੱਡ। ਤੇ ਹਾਂ ਤੁਹਾਨੂੰ ਤਾਂ ਗਾਲਾਂ ਸੁਣੀਆਂ ਮੈਂ ਕਿੰਨੇ ਗਾਲਾਂ ਕੱਢੀਆਂ ਨਾ ਲੈ ਚਾ। ਭੈਣ ਨਾ ਯਾਰ ਨੋ ਵੀ ਤਾਂ ਆ ਕਿ ਮੇਰੇ ਘਰ ਦੇ ਦਾ ਖਰਚਾ ਚੱਕੋ ਨਾ ਕਿ ਉਹਨਾਂ ਦੇ ਸਕੂਲ ਦੀ ਫੀਸ ਉਹ ਦੋ ਰੋਟੀ ਪਾਣ ਦਾ ਖਰਚਾ ਚੱਕੋ ਕੋਈ ਨਹੀਂ ਚਾਕੇ ਸਾਰੇ ਦਾ ਸਲਾਹ ਦੇਣ ਵਾਸਤੇ ਸਾਰੇ ਹੀ ਆ ਜਾਂਦੇ ਆ ਵੀ ਹਾਂ ਪਰ ਆਹਾਂ 14 ਸਾਲ ਦੀ ਗਵੰਡਣ ਕੀ ਹੁੰਦਾ 14 ਸਾਲ ਦੀ ਤਾਂ ਧੀ ਹੁੰਦੀ ਆ ਭੈਣ ਹੁੰਦੀ ਆ ਬੱਚੀ ਹੁੰਦੀ ਆ ਤਾਂ ਥੱਲੇ ਲਿਖਿਆ ਵੀ ਆ ਬਾਈ ਨੇ 14 ਸਾਲ ਦੀ ਗਵੰਡਣ ਦਾ ਇਸ਼ਕ ਕਿੱਥੇ ਆ ਪ੍ਰਸ਼ਾਸਨ ਕਿੱਥੇ ਆ ਲੋਕ ਦੀਂਦਾ ਨਹੀਂ ਤੁਹਾਨੂੰ ਜਿਹੜਾ ਕਸਾ ਤੁਹਾਨੂੰ ਹੁਣ ਦਿਖਾਇਆ ਇਹ ਵੇਖੀ ਜਾਂਦੇ 14 14 ਸਾਲ ਦੀ ਗਵੰਡਣ ਦਾ ਇਸ਼ਕ ਜਿਹੜੀਆਂ ਉਹ ਤਿੰਨ ਕੁੜੀਆਂ ਸਕੀਆਂ ਭੈਣਾਂ ਨੇ ਇਹਨਾਂ ਨੇ ਵੀ ਬਹੁਤ ਜ਼ਿਆਦਾ ਗੰਦ ਪਾਇਆ ਆ ਪਿੱਛੇ ਜੇ ਕੀ ਹੋਇਆ ਮੈਂ ਵੇਖਿਆ ਵੀਡੀਓ ਵੀ ਕੁੜੀਆਂ ਨਾ ਵੀਡੀਓ ਪਾਈ ਜਾਂਦੀਆਂ ਉਹਦੇ ਵਿੱਚ ਇਹ ਸੀ ਇੱਕ ਨਰਿੰਦਰ ਕੌਰ ਸੀ ਕੁੜੀ ਬੁੜੀ ਪਤਨੀ ਆਂਟੀ ਜੀ ਇੱਕ ਆ ਪ੍ਰੀਤ ਜੱਟੀ ਜੀ ਦੇ ਤਿਤਲੀ ਜੀ ਵਾਈ ਆ ਇੱਕ ਕੋਈ ਅਮਨਰਾਮ ਗੜੀਆ ਹੈਗੀ ਆ ਤੇ ਹੋਰ ਵੀ ਇੱਕ ਕੁੜੀ ਉਹ ਜਿਹਨੇ ਦੋ ਤਿੰਨ ਵਿਆਹ ਕਰਾਏ ਹੋਏ ਆ ਪੂਜਾ ਸੰਗਾ ਕੁਛ ਇਦਾਂ ਤੇ ਇਹ ਤੰਤਰਕਾਂ ਦੀਆਂ ਵੀਡੀਓ ਫੋਟੋ ਪਾਉਣੀਆਂ ਤੇ ਉੱਤੇ ਲਿਖਣੀਆਂ ਵੀ ਜੇ ਕਿਸੇ ਨੇ ਵਾਚਸ ਕਰਨਾ ਕਿਸੇ ਨੂੰ ਕਿਹਨੇ ਲਵ ਮੈਰਿਜ ਕਰਾਉਣੀ ਆ ਕਿਸੇ ਨੇ ਆਪਣੇ ਕੁੜੀ ਨਾਲ ਜਾਂ ਮੁੰਡੇ ਨਾਲ ਕੋਈ ਪ੍ਰੇਮ ਦੀ ਗੱਲਬਾਤ ਕਰਨੀ ਆ ਤੇ ਉਹ ਬਾਬੇ ਨਾਲ ਸੰਪਰਕ ਕਰੋ ਤੇ ਉਹ ਬਾਬੇ ਇਹਨਾਂ ਨੂੰ 25000 ਰੁਪਏ ਦਿੰਦੇ ਕੁਝ ਕ ਵੀਡੀਓ ਬਣਾਉਂਦਾ ਕਿੱਧਰ ਨੂੰ ਚੱਲਿਆ ਪੰਜਾਬ ਤੁਹਾਨੂੰ ਸ਼ਰਮ ਨਹੀਂ ਆਉਂਦੀ ਫਿਰ ਤੁਸੀਂ ਕਹਿੰਦੇ ਫਿਰ ਅੱਛਾ ਇੱਕ ਗੱਲ ਹੋਰ ਵੇਖੀ ਆ ਫਿਰ ਵਿੱਚੋਂ ਨਾ ਕੁਝਕ ਪੇਡਾਂ ਇਹ ਗੱਲਬਾਤ ਕਰਨੀਆਂ ਵੀ ਕੁੜੀ ਮਾਰ ਕੇ ਕਿੱਡੀ ਕਿ ਦਲੇਰੀ ਆ ਜਦੋਂ ਤੁਸੀਂ ਇਹ ਗੱਲ ਕਹੋ ਵੀ ਕੁੜੀ ਮਾਰ ਕੇ 6 ਮਹੀਨਿਆਂ ਦੀ ਸਜ਼ਾ ਹੁੰਦੀ ਆ ਤੇ ਬੰਦਾ ਮਾਰ ਕੇ 20 ਸਾਲਾਂ ਦੀ ਸਜ਼ਾ ਹੁੰਦੀ ਆ ਕਤਲ ਦਾ ਕਤਲ ਹੀ ਆ ਨਾ ਤੁਹਾਡੇ ਵਰਗੇ ਪਹਿਲਾਂ ਨਹੀਂ ਸੀਗਾ ਲਗੌੜਾ ਵੀ ਨਹੀਂ ਤਾਂ ਉਹ ਕਹਿ ਦਿੰਦੇ ਵੀ ਇੰਦਰਾ ਗਾਂਧੀ ਨੂੰ ਕਿਉਂ ਮਾਰਤਾ ਥੋਟੇ ਇਹ ਗੱਲ ਖਾਣੇ ਨਹੀਂ ਪੈਣੀ ਤੁਹਾਨੂੰ ਨਹੀਂ ਪਤਾ ਲੱਗਣਾ ਵੀ ਅੱਜਤ ਕੀ ਹੁੰਦੀ ਆ ਹੁਣ ਇਹੋ ਜੇ ਕੰਟੈਂਟ ਬਣਦੇ ਆ ਤੇ ਹੁਣ 2 ਢਾਈ ਮਹੀਨੇ ਪਹਿਲਾਂ ਜਿਹੜੀ ਉਹ ਬੀਬੀ ਐ ਇੱਕ ਦੀਪਕਾ ਲੁਥਰਾ ਅੰਮ੍ਰਿਤਸਰ ਤੋਂ ਉਹਨੂੰ ਸਮਝਾਇਆ ਸੀ ਨਾ ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ ਜਿਹੜੇ ਬੰਦੇ ਰਾਜੀ ਨਾਵੇ ਨੂੰ ਆਏ ਸੀ ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ ਤੁਸੀਂ ਤਾਂ ਕਹਿੰਦੇ ਸੀ ਮਰਦਾਂ ਦੀ ਜਵਾਨ ਹੁੰਦੀ ਆ ਤੁਸੀਂ ਮਰਦ ਕਾਦੇ ਹੋਏ ਓਏ ਤੁਹਾਡੀ ਜਵਾਨ ਆ ਕੋਈ ਕੱਲ ਦਾ ਤੁਸੀਂ ਸਾਡੇ ਤੋਂ ਮਾਫੀਆਂ ਮੰਗ ਕੇ ਗਏ ਆ ਪੈਰੀਂ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ ਆਹ ਦੀਪਕਾ ਲੁਥਰਾ ਜੀ ਪੈਰਾਂ 'ਚ ਡੱਗ ਡੱਗ ਮਰਦੀ ਸੀ ਵੀ ਬਾਬਾ ਜੀ ਮaaf ਕਰ ਦੋ ਤੇ ਆਹ ਫੋਟੋਆਂ ਵੇਖਖਾ ਉਹਨਾਂ ਦੀਆਂ ਨਹੀਂ ਆ ਵੀਡੀਓ ਉਹੀ ਨਹੀਂ ਇਹ ਦੀਪਿਕਾ ਲੁਥਰਾ ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਕੱਲੀ ਬਠਿੰਡੀ ਪਾਰਕਿੰਗ ਆ ਪਾਰਕਿੰਗ ਆ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ ਕੋਈ ਸਾਡਾ ਵੱਟ ਦਾ ਰੌਲਾ ਨਹੀਂ ਕਿਸੇ ਨੂੰ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਲੱਚਰ ਦਾ ਨਾ ਫਲਾਓ ਬਸ ਸਾਫ਼ ਸੁਥਰਾ ਰਹਿਣ ਦਿਓ ਬੱਚੇ ਫੋਨ ਚਲਾਉਂਦੇ ਆ ਬੱਚਿਆਂ ਨੂੰ ਹੋਣ ਦਿੰਨੇ ਆ ਅਸੀਂ ਤੁਸੀਂ ਵੀ ਫੈਮਿਲੀ ਵਾਲੇ ਹੈਗੇ ਬੱਚਿਆਂ ਨੂੰ ਫੋਨ ਫੜਾ ਦਿਓ ਆਪਦਾ ਇੰਸਟਾਗ੍ਰam ਫੇਸਬੁੱਕ ਚਲਾਉਣ ਤਾਂ ਸਹੀ ਕੋਈ ਗੱਲਬਾਤ ਹੈ ਵੀ ਜੋ ਜਿੰਤਜ਼ਦਾਰੀ ਉਹ ਸਿੱਖ ਲੈਣਗੇ ਤੁਸੀਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ ਬੱਚਿਆਂ ਦੇ ਰੇਪ ਹੋ ਹੀ ਜਾਂਦੇ ਆ ਬੱਚੇ ਗਲਤ ਕੰਮਾਂ 'ਚ ਪੈਂਦੇ ਜਾ ਰਹੇ ਆ ਕੀ ਕਰਾਂਗੇ ਨਸਲਾਂ ਖਤਮ ਹੋਈ ਜਾਂਦੀਆਂ ਪਰ ਹੋਣ ਨਹੀਂ ਬਹੁਤ 5 4 ਸਾਲ ਇਹ ਕੁਛ ਹੀ ਦੇਖਿਆ ਇਹਨੂੰ ਸਮਝਾਇਆ ਸੀਗਾ ਸਿੰਘਾਂ ਨੇ ਪਰ ਨਹੀਂ ਸਮਝੀ ਹੁਣ ਕੀ ਕਰਕੇ ਕੋਈ ਨਾ ਰਾਹ ਪੈ ਜਾਣਗੇ ਤੇ ਬਾਹ ਪੈ ਜਾਣਗੇ ਹੁਣ ਪੰਜਾਬ ਚ ਜੇ ਮੈਂ ਵਿਚਰੂੰਗਾ ਨਾ ਮੇਰੀਆਂ ਮੇਰੇ ਉਹ ਦੋ ਭਰਾ ਸੱਜੀਆਂ ਖੱਬੀਆਂ ਪਾਵਾਂ ਭਾਈ ਜਸਪ੍ਰੀਤ ਸਿੰਘ ਜੀ ਤੇ ਨਿਮਰਜੀਤ ਸਿੰਘ ਜੀ ਉਹ ਦੋਨੇ ਰੈਸਟ ਹੋਏ ਨੇ ਕੇਸ ਦਰਜ ਹੋ ਜਾਵਿਆ ਮੈਂ ਮੈਂ ਹਜੇ ਵੇਖਣਾ ਆਪਣੇ ਬਾਰੇ ਤੇ ਜੇ ਮੈਂ ਹੁਣ ਪੰਜਾਬ ਵਿੱਚ ਵਿਚਰੂੰਗਾ ਕਿਸੇ ਗੱਲ ਨਾਲ ਹੀ ਵਿਚਰੂੰਗਾ ਐ ਪਹਿਲੋਂ ਗੁਣੀ ਵੀ ਮੈਨੂੰ ਤੁਸੀਂ ਐਂ ਫਰਿਆ ਫਿਰਾ ਦੇਖੋਗੇ ਜਿਨ੍ਹਾਂ ਦੀ ਵੀਡੀਓ ਸ਼ੋਅ ਹੋਗੀ ਉਹਨਾਂ ਦੇ ਘਰੇ ਮੈਂ ਆਪ ਖੁਦ ਨਾਲ ਦੇ ਸੰਗ ਜਾਇਆ ਕਰਨਗੇ ਤੇ ਇੱਕ ਵਾਰੀ ਪਿਆਰ ਨਾ ਸਮਝਾ ਕੇ ਆਉਣਾ ਇੱਕ ਵਾਰੀ ਸਿਰਫ ਵੀ ਆਹ ਵੀਡੀਓ ਬੰਦ ਇਹ ਕੰਮ ਨਹੀਂ ਚੱਲਣੇ ਪੰਜਾਬ ਦੇ ਵਿੱਚ ਅਸੀਂ ਤਾਂ ਇੱਜ ਤਣਾ ਬੇਖ ਇੱਜ ਤਾਂ ਵੇਖਣੀਆਂ ਇੱਜ ਤਣਾ ਰਹਿਣਾ ਜੇ ਕਿਸੇ ਨੇ ਭੁੱਲ ਭਲੇਖੇ ਵੀ ਭਾਵੇਂ ਉਹ ਸਿਕਿਉਰਿਟੀ ਦੇ ਵਿੱਚ ਹੀ ਹੋਵੇ ਤੇ ਉਹਨੇ ਕਿਤੇ ਇਹ ਕਹਿਤਾ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ ਡਬਲ ਮੀਨਿੰਗਾ ਚੱਲਣਗੇ ਲਚਰਤਾ ਵਜਾਪਸ ਚੱਲੂਗੀ ਪਟਾਕੇ ਵੇਖੋ ਕਿਵੇਂ ਪੈਂਦੇ ਫਿਰ ਤੁਸੀਂ ਜੇ ਰਾਹ ਨਹੀਂ ਬਦਲ ਸਕਦੇ ਅਸੀਂ ਵੀ ਨਹੀਂ ਬਦਲ ਸਕਦੇ ਅਸੀਂ ਕਿਉਂ ਆਪਦੇ ਰਾਹ ਚੇਂਜ ਕਰੀਏ ਭਾਈ ਅਸੀਂ ਆਪਣੀਆਂ ਅੱਖਾਂ ਨੂੰ ਥੱਲੇ ਨਹੀਂ ਸੱਟ ਸਕਦੇ ਇੱਕ ਹੋਰ ਚੀਜ਼ ਦਿਖਾਵਾਂ ਤੁਹਾਨੂੰ ਮੈਂ ਇਹਨਾਂ ਕਤੀੜਾਂ ਦੀ ਹੋਰ ਚੀਜ਼ ਓਕੇ ਮੈਂ ਤੁਹਾਨੂੰ ਚੀਜ਼ ਦਿਖਾਉਣਾ ਇੱਕ ਦੇਖੋ ਦੇਖਿਓ ਜੀ ਸੁਣਿਓ ਧਿਆਨ ਨਾਲ ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ ਚ ਬਹਿ ਕੇ ਨਾ ਦੇਖੋ ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ ਇਹ ਵੀਡੀਓ ਛੜੇ ਸੰਟਾਂ ਤੇ ਮੰਦਿਰ ਵਾਸਤੇ ਆ ਨਜ਼ਾਰੇ ਲੈਣ ਵਾਸਤੇ ਆ ਸੁਣ ਲਿਆ ਕੀ ਕਿਹਾ ਹੁਣੀ ਕਹਿੰਦਾ ਵੀ ਇਹ ਛੱਡੀਆਂ ਵੀਡੀਓ ਭਾਈ ਕੁੜੀਆਂ ਬੁੜੀਆਂ ਨਾ ਦੇਖਿਓ ਤੇ ਇਹ ਅਸੀਂ ਮਨਰੰਜਨ ਲਈ ਮੰਦਿਰ ਰਾਸਤੇ ਬਣਾਉਨੇ ਆ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਇਹਨਾਂ ਨੂੰ ਪ੍ਰੋਡੂਸਰ ਨੇ ਲਾਇਆ ਇਹਨਾਂ ਕੰਮਾਂ ਦੇ ਵਿੱਚ ਉਦੋਂ ਜੇ ਕਿਤੇ ਸਾਰੇ ਜਣੇ ਖੜ੍ਹ ਜਾਂਦੇ ਨਾ ਸਾਡੇ ਨਾਲ ਤੇ ਅੱਜ ਗੱਲਾਂ ਕੁਝ ਹੋਰ ਹੁੰਦੀਆਂ ਪੰਜਾਬ ਦੀਆਂ ਕੀ ਕਹਿੰਦਾ ਇਹ ਬੰਦਾ ਕਹਿੰਦਾ ਵੀ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਕੁੜੀਆਂ ਬੁੜੀਆਂ ਪਾਸੇ ਰਹਿਣ ਐਂ ਕਹਿੰਦਾ ਨਾ ਆਏ ਕਿਵੇਂ ਗਾਲਾਂ ਨਿਕਲ ਜਾਂਦੀਆਂ ਲਗਾਮ ਪਾਵਾਂਗੇ ਜ਼ੁਬਾਨ ਨੂੰ ਤੇਰੀ ਨੂੰ ਅਸੀਂ ਫਿੱਟੇ ਮੂੰਹ ਕਹਿ ਦੋ ਜੇ ਕਿਤੇ ਅਸੀਂ ਸਿਰ ਧੜ ਦੀ ਲਾਉਣੀ ਪਈ ਤੇ ਅਸੀਂ ਲਾਵਾਂਗੇ ਪੰਜਾਬ ਸਾਰਾ ਨੌਜਵਾਨ ਸਾਡੇ ਨਾਲ ਤੁਰਨ ਚੈਨਾ ਤੁਰ ਖਾਲਾ ਜੀ ਦਾ ਬਾੜਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗਾਣਾ ਨਿਕਲ ਜਾਂਦਗਾ ਅਸੀਂ ਵੀ ਕਹਾਂਗੇ ਸਾਥ ਦੇ ਤਾਪ ਬੰਦਾ ਮਰ ਜਾਂਦਾ ਭਾਈ ਸਾਡੇ ਤਾਪ ਬਸ ਦਾ ਰੋਗ ਨਹੀਂ ਸਾਡੇ ਨੈਟ ਤੇ ਛੋਡੀਆਂ ਵੀਡੀਓ ਸਪਖੋਨਾ ਤੇ ਸ਼ੋਅ ਨਹੀਂ ਹੋਣਾ ਚਾਹੀਦੀਆਂ ਤੇ ਇਸ ਕਰਕੇ ਲੱਚਰਤਾ ਫਲਾਉਣ ਵਾਲੇ ਦੂਰ ਰਹਿਣ ਵੀ ਭਾਈ ਸਾਡੇ ਤੋਂ ਬੰਦਾ ਮਰ ਜਾਂਦਾ ਤੁਸੀਂ ਆਏ ਚੱਲੋ ਫਿਰ ਅਸੀਂ ਆਏ ਚੱਲਾਂਗੇ ਵੇਖੀ ਚੱਲੂ ਕੋਈ ਚੱਕਰ ਨਹੀਂ ਪੰਜਾਬ ਦੇ ਵਿੱਚ ਨਗੇਜਤਾ ਗਾਲੀ ਘਲੋਚ ਤੇ ਲੱਚਰਤਾ ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ ਕੁੜੀਆਂ ਬੰਦੇ ਬੁੜੀਆਂ ਜੋ ਵੀ ਆ ਇਹ ਲਾਸਟ ਵਾਰੀ ਸੁਣ ਲੈਣ ਗੱਲਬਾਤ ਐਸਾ ਕੰਮ ਕਰਾਂਗੇ ਜਿੰਨੀ ਕਮਾਈ ਤੁਸੀਂ YouTube ਤੋਂ Facebook ਤੋਂ ਕੀਤੀ ਆ ਉਹ ਤੇ ਉਹਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ-ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਮ ਬਦਲਦੇ ਹੋ ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜਰ ਆ ਸਿਰ ਹਾਜਰ ਆ ਸਿਰ ਵੜਾ ਦੂੰਗਾ ਮੈਂ ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ ਅਜੇ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਐ ਪੂਰੀ ਕੀਤੀ ਐ ਜੇ ਕਿਸੇ ਬੰਦੇ ਨੇ ਨਗੇਜਤਾ ਵਧਾਈ ਲੱਚਰਤਾ ਵਧਾਈ ਡਬਲ ਮੀਨਿੰਗ ਗੱਲ ਕੀਤੀ ਤੇ ਆਪਦੇ ਇਹ ਗੱਲਾਂ ਤੇ ਪੜਦੇ ਪਾਉਣ ਲਈ ਸਫਾਈਆਂ ਨਹੀਂ ਦਿੱਤੀਆਂ ਨਾ ਤੇ ਐਸਾ ਕੰਮ ਕਰੂੰਗਾ ਮੈਂ ਵੀ ਤੁਸੀਂ ਦੇਖ ਤਾਂ ਸਕੋਗੇ ਤੁਸੀਂ ਬੋਲ ਨਹੀਂ ਸਕਦੇ ਤੇ ਤੁਸੀਂ ਬੋਲ ਤਾਂ ਸਕੋਗੇ ਤੁਸੀਂ ਸੁਣ ਨਹੀਂ ਸਕਦੇ ਇਹ ਜਿਹੜੇ ਤੁਹਾਡੇ ਰਖਣੇ ਆ ਨਾ ਅੱਖਾਂ ਮੂੰਹ ਕੰਨ ਬੰਦ ਕਰ ਦੂੰ ਸਾਰੇ ਮੈਂ ਮੈਨੂੰ ਥੂਲੀ ਚੜਨਾ ਪੈਜੇ ਮੇਰਾ ਅਨਕਾਊਂਟਰ ਹੋ ਜਾਏ ਮੈਨੂੰ ਉਮਰ ਕੈਦ ਹੋ ਜਾਏ ਚਾਹੇ ਮੈਨੂੰ ਕੁਝ ਵੀ ਹੋ ਜਾਏ ਪਰ ਮੇਰਾ ਕਿਸੇ ਨਾਲ ਨਿੱਜੀ ਵੈਰ ਨਹੀਂ ਹੈਗਾ ਪਰ ਮੈਂ ਲਚਰਤਾ ਭੁਲਾਉਣੀ ਨਹੀਂ ਦੇਣੀਗੀ ਮੇਰੇ ਨਾਲ ਕੋਈ ਤੁਰੇ ਚਾਹੇ ਨਾ ਤੁਰੇ ਮੈਂ ਹਮੇਸ਼ਾ ਇਹ ਗੱਲ ਆਖੀ ਆ ਪਹਿਲਾਂ ਵੀ ਆਖੀ ਆ ਸਿੱਖਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ ਅਸੀਂ ਹਜੇ ਵੀ ਆਪਣਾ ਰਾਜ ਸਮਝਦੇ ਆ ਚਾਹੇ ਅਸੀਂ ਕਹੀਏ ਵੀ ਸਾਡੀ ਗਿਣਤੀ ਘਟਾ ਸਾਨੂੰ ਦੁਬਾਰਾ ਸਾਡਾ ਰਾਜ ਮਿਲੇ ਚਾਹੇ ਨਾ ਮਿਲੇ ਪਰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਜ਼ਤ ਆਬਰੂ ਵਾਲੇ ਆਪਦੇ ਕਾਨੂੰਨ ਲਾਗੂ ਰੱਖਾਂਗੇ ਜਿਹੜਾ ਸਾਡੇ ਕਾਨੂੰਨ ਤੋੜੂਗਾ ਤੇ ਉਹ ਫਿਰ ਆਪਦਾ ਭਾਈ ਵਾਰਲੀ ਵਾਰਸ ਆਪ ਹੀ ਹੈਗਾ ਆਪਦੇ ਨੁਕਸਾਨ ਦਾ ਸਾਡੇ ਤੋਂ ਤਾਂ ਜੋ ਹੋਊਗਾ ਉਹ ਅਸੀਂ ਕਰਾਂਗੇ ਤੇ ਭੁਗਤੀ ਵੀ ਜਾਣਨੇ ਆ ਤੇ ਉਹ ਸਿੰਘ ਹੁਣ ਚੱਲੇ ਜੇਲ੍ਹ ਜਾਣਗੇ ਹੋਰ ਕਿਹਜੋ ਭਰਾ ਨੇ ਮੇਰੇ ਮੈਂ ਕੱਢੂਗਾ ਮੈਂ ਪੈਰਵਾਹੀ ਕਰੂੰਗਾ ਮੈਂ ਹੈਗਾ ਬੈਠਾ ਹਜੇ ਤੇ ਮੇਰੀ ਇੱਕ ਸੰਗਤ ਨੂੰ ਵੀ ਬੇਨਤੀ ਆ ਕਈ ਵਾਰੀ ਤੁਹਾਨੂੰ ਕੋਈ ਪਾਹੇ ਮੇਰੇ ਨਾਲ ਫੋਟੋ ਦਿਖਾਵੇ ਚਾਹੇ ਤੁਹਾਡੇ ਨਾਲ ਮੇਰੇ ਨਾਲ ਵੀਡੀਓ ਦਿਖਾਵੇ ਪੈਸਾ ਨਹੀਂ ਦੇਣਾ ਕਿਸੇ ਨੂੰ ਪੈਸੇ ਦੀ ਲੋੜ ਨਹੀਂ ਹੈ ਨਾ ਪੈਸਿਆਂ ਲਈ ਕੰਮ ਕੀਤੇ ਆ ਤੇ ਨਾ ਕਰਨੇ ਐਵੇਂ ਨਾ ਕੋਈ ਸਾਡੀ ਸਾਡੇ ਨਾਲ ਤੁਹਾਨੂੰ ਫੋਟੋ ਦਿਖਾ ਕੇ ਵੀਡੀਓ ਦਿਖਾ ਕੇ ਕਹੀ ਜਾਵੇ ਕਿ ਆਹ ਦੇਖੋ ਵੀ ਅਸੀਂ ਭਰਾ ਕਿਸੇ ਨੂੰ ਕੋਈ ਪੈਸਾ ਨਹੀਂ ਭੇਜਣਾ ਜੋ ਹੈਗਾ ਬਸ ਠੀਕ ਆ ਜੋ ਹੋਣਾ ਹੋ ਹੀ ਜਾਣਾਗਾ ਇਹ ਅਸੀਂ ਜ਼ਰੂਰ ਖਿਆਲ ਰੱਖਿਓ ਇਹਨਾਂ ਕੰਮ ਗੱਲਾਂ ਬਾਤਾਂ ਦਾ ਹੁਣ ਦੇਖਦੇ ਅੱਗੇ ਅੱਗੇ ਕੀ ਹੁੰਦਾ ਸਾਡਾ ਕਿਸੇ ਨਾਲ ਕੋਈ ਨਿਜੀ ਵੈਰ ਨਹੀਂ ਹੈ ਬਸ ਇੱਜ਼ਤ ਨਾ ਰੋ ਤੇ ਇੱਜ਼ਤ ਨਾ ਰਹਿਣ ਦਿਓ ਬਸ ਐ ਇੰਨੀ ਗੱਲ ਬਾਤ ਹੈ ਗਾਲੀ ਗਲੋਚ ਨਾ ਕਰੋ ਨਿਊਡਿਟੀ ਨਾ ਵਧਾਓ ਲੱਚਰ ਤਾਂ ਨਾ ਵਧਾਓ ਬੱਚਿਆਂ ਨੂੰ ਸੇਫ ਰੱਖੋ ਰੇਪ ਉਹ ਬਹੁਤ ਵਧੀ ਜਾਂਦੇ ਆ ਤੇ ਜੇ ਤੁਸੀਂ ਇਸ ਚੀਜ਼ ਨੂੰ ਛੱਡ ਦੋਗੇ ਵੀ ਇਹ ਤਾਂ ਐਵੇਂ ਬੋਲਦਾ ਕੋਈ ਨਾ ਫਿਰ ਫਿਰ ਕਿੱਟੀ ਗੱਲ ਪਾਰਕਿੰਗ ਆ ਹੋਰ ਬਹੁਤ ਹਨੇ ਤਰੀਕੇ ਹੋਰ ਵੀ ਬਹੁਤ ਨੇ ਸਮਝ ਗਏ ਭਰਾ ਬਣ ਕੇ ਰਹੋਗੇ ਭਰਾ ਬਣ ਕੇ ਤੁਹਾਡੇ ਨਾਲ ਚੱਲਾਂਗੇ ਅਸੂਲਾਂ ਨੂੰ ਤੋੜੋਗੇ ਤੇ ਫਿਰ ਸਜ਼ਾ ਮਿਲੋਗੀ ਅਸੀਂ ਗਵਰਨਮੈਂਟ ਦੇ ਅਸੂਲ ਤੋੜਾਂਗੇ ਸਾਨੂੰ ਸਾਨੂੰ ਸਜ਼ਾ ਮਿਲੇ ਅਸੀਂ ਸਜ਼ਾ ਤੋਂ ਤਾਂ ਕਿ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਵਾਂਗੇ ਜੇ ਪ੍ਰਸ਼ਾਸਨ ਸਾਡੀ ਗੱਲ ਸੁਣ ਲੈਂਦਾ ਫਿਰ ਇੱਥੋਂ ਤੱਕ ਕੋਈ ਵੀ ਗੱਲ ਨਾ ਪਹੁੰਚਦੀ ਦੀਪਕਰ ਲੋਸਰ ਵਾਲੇ ਕੇਸ ਦੇ ਵਿੱਚ ਪ੍ਰਸ਼ਾਸਨ ਸਾਡੀ ਗੱਲਬਾਤ ਸੁਣ ਲੈਂਦਾ ਤੇ ਉਹ ਆ ਨਾ ਕਰਦੀ ਹੁਣ ਅੱਗੇ ਕੀ ਪਤਾ ਉਹਦੇ ਨਾਲ ਕੀ ਹੋਣਾ ਸੁਧਰ ਜੂਗੀ ਸੰਭਲ ਜੂਗੀ ਦਾ ਠੀਕ ਨਹੀਂ ਤਾਂ ਚਲੋ ਕੋਈ ਨਾ ਪ੍ਰੋਡੂਸਰ ਲਈ ਦਰਖਾਸਤ ਦਿੱਤੀ ਸੀ ਪ੍ਰਸ਼ਾਸਨ ਸਮਝ ਲੈਂਦਾ ਸਾਡੀ ਗੱਲਬਾਤ ਨੂੰ ਹੁਣ ਵੀ ਤਾਂ ਤਰੀਕਾ ਪੈਂਦਗਾ ਹੀ ਆ ਇਹਨੂੰ ਵੀ ਸਮਝਾਇਆ ਸੀ ਸਮਝ ਲੈਂਦੀ ਪਰ ਨਹੀਂ ਇਹ ਉਹੀ ਆ ਕਿ ਕੁੱਤੇ ਦੀਆਂ ਪੂਛਾਂ ਵੱਡੀਆਂ ਬਣਾ ਸਿੱਧੀਆਂ ਨਹੀਂ ਹੁੰਦੀਆਂ ਤਲੋ ਕੋਈ ਨਾ ਮੈਂ ਅਮਰਿਤਪਾਲ ਸਿੰਘ ਮੈਹਰੋ ਸਮੂਹ ਪੰਥ ਦਾ ਤੇ ਪੰਜਾਬ ਦਾ ਤਹਿਤੋਂ ਧੰਨਵਾਦ ਕਰਦਾ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ ਪਰ ਅਸੀਂ ਜਜ਼ਬਾਤੀ ਜੇ ਬੰਦੇ ਆ ਅਸੀਂ ਕਿਸੇ ਨਾਲ ਨਿਜੀ ਵੈਰ ਨਹੀਂ ਕੱਢਦੇ ਪਰ ਬੱਚਿਆਂ ਨੂੰ ਤੇ ਬੱਚੀਆਂ ਨੂੰ ਤੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ ਅਸੀਂ ਉਹਨਾਂ ਨੂੰ ਸਾਫ਼ ਸੁਥਰਾ ਚੋਹ ਹੈ ਸੋਸ਼ਲ ਮੀਡੀਆ ਤੇ ਜੋ ਸਾਡਾ ਸੱਭਿਆਚਾਰ ਉਹ ਦੇਣਾ ਚਾਹੁੰਦੇ ਆ ਇਉਂ ਹੀ ਪੜਨ ਵੀ ਚਾਰ ਖੜੀਆਂ ਤੇ ਚੜੇ ਸੀ ਸਾਡੇ ਪੁਰਾਣੇ ਤੇ ਬੱਚੇ ਉਹੀ ਪੜਨ ਤੇ ਤੰਗਾਤਾ ਵੰਗਾ ਆਰੇ ਰੰਬੀਂਗਾ ਕੋ ਪੜ ਲੈਣੇ ਸ਼ਹੀਦਿਆਂ ਨੂੰ ਜਾਣਣਾ ਇਸ ਕਰਕੇ ਕਮਾਈ ਚੀਨੇ ਅੰਨੇ ਨਾ ਹੋਜਿਓ ਵੀ ਸਾਡੇ ਯਾਰਗੇ ਦਾ ਇੱਕੋ ਘੇੜਾ ਵੱਜੇ ਤੇ ਸਾਰੀ ਕਮਾਈ ਨਾਲ ਹੀ ਲੈ ਕੇ ਅਸੀਂ ਰਫੂ ਚੱਕਰ ਪੋਜੀਏ ਤੇ ਇਹੋ ਜੇ ਕਮਾਜ ਮੈਂ ਪ੍ਰਵਾਹ ਨਹੀਂ ਕਰਦਾ ਚਾਹੇ ਸਾਰਾ ਕੁਝ ਹੀ ਵਿਕ ਜੇ ਚਾਹੇ ਆਪਦੀ ਜਾਨ ਵੀ ਚਲੀ ਜਾਵੇ ਅੜੀ ਕਰੂੰਗਾ ਮੈਂ ਵੇਖੂਗਾ ਸਾਰਿਆਂ ਨੂੰ ਤੇ ਜਾਂਦੇ ਜਾਂਦੇ ਮੈਂ ਇੱਕ ਵੀਡੀਓ ਰਾਈਂ ਸੁਨੇਹਾ ਦੇਣਾ ਚਾਹੁੰਨਾ ਜਾਂਦੇ ਜਾਂਦੇ ਮੈਂ ਵੀਡੀਓ ਰਾਈਂ ਇੱਕ ਸੁਨੇਹਾ ਦੇਣਾ ਚਾਹੁੰਨਾ ਸੋਸ਼ਲ ਮੀਡੀਆ ਤੇ YouTube ਤੇ ਚੱਲ ਰਹੀਆਂ ਲੱਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਸਾਡੇ ਬੱਚੇ ਇਹ ਕੰਮ ਕਰਦੇ ਆ ਜੇ ਇਹ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੇਜਾਂ ਤੋਂ ਵੀਡੀਓ ਡਿਲੀਟ ਨਹੀਂ ਕੀਤੀਆਂ ਤੇ ਉਹਨਾਂ ਦੇ ਪਰਿਵਾਰਾਂ ਨੇ ਜਿਨ੍ਹਾਂ ਦੇ ਉੱਤੇ ਹੀ ਪੁੱਤ ਹੈਗੇ ਆ ਉਹਨਾਂ ਨੇ ਮਾਫੀ ਨਹੀਂ ਨਾ ਮੰਗੀ ਪੰਥ ਤੇ ਪੰਜਾਬ ਤੋਂ ਸਾਡੇ ਬੱਚਿਆਂ ਨੇ ਭਾਈ ਗੰਦ ਪਾਤਾ ਸੀ ਗਲਤੀ ਦੇ ਵਿੱਚ ਉਹ ਅਸੀਂ ਡਿਲੀਟ ਕਰਾਤਾ ਅੱਜ ਤੋਂ ਬਾਅਦ ਇਹ ਨਹੀਂ ਹੋਣਗੇ ਤੇ ਤਾਂ ਠੀਕ ਆ ਤਿੰਨੇ ਹੀ ਫਿਰ ਬੇਖੋ ਘਰ ਬਣਦਾ ਕੀ ਆ ਦੇਖੋ ਅੱਗੇ ਅੱਗੇ ਹੁੰਦਾ ਕੀ ਆ ਮੈਂ ਪਿੱਛੇ ਹਟਣ ਵਾਲਾ ਨਹੀਂ ਹਾਂ ਮੈਂ ਤੁਹਾਨੂੰ ਕਿਹਾ ਸੀ ਨਾ ਮੇਰੇ ਤਾਂ ਗੱਲਾਂ ਹੋ ਜਾਂਦੀਆਂ ਮੈਂ ਇਦਾਂ ਦਾ ਹੀ ਆ ਇਦਾਂ ਦਾ ਹੀ ਮੈਂ ਬਦਲ ਨਹੀਂ ਸਕਦਾ ਤਿੰਨਾ ਮੈਂ ਕੱਲ ਬਦਲਿਆ ਤਿੰਨੇ ਮੈਂ ਅੱਜ ਬਦਲਿਆ ਚਾਹੇ ਪਦਨਾਮ ਕਰ ਦਿਓ ਤੇ ਚਾਹੇ ਗਾਲਾਂ ਕੱਢਿਓ ਅਸੀਂ ਤਾਂ ਇਸ ਪੰਜਾਬ ਦੀ ਜਿਹੜੀ ਹੈ ਇੱਛਤ ਨੂੰ ਬਰਕਰਾਰ ਰੱਖਾਂਗੇ ਭੁੱਲਾ ਚੁੱਕਾ ਦੀ ਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਵੀ ਲੈਣ ਆ ਪੰਜਾਬ ਦੇ ਆ ਹਾਂ